ਮਾਰਨਿੰਗ ਜੀ। ਗੱਲ ਕਰਨੀ ਆ, ਤੁਸੀਂ ਉੱਪਰ ਦੋ ਪੋਸਟਾਂ ਦੇਖ ਰਹੇ ਹੋ ਨਾ, ਇਹਨਾਂ ਬਾਰੇ। ਕਹਿੰਦਾ, ਮਰੇ ਮੁੱਕਰੇ ਦਾ ਕੋਈ ਗਵਾਹ ਨਹੀਂ, ਸਾਥੀ ਨਹੀਂ ਕੋਈ ਜੱਗ ਤੋਂ ਚੱਲਿਆਂ ਦਾ। ਸਾਡੇ ਪੀਰਾਂ ਫਕੀਰਾਂ ਨੇ ਗੱਲ ਦੱਸੀ, ਹਾਸਾ ਸਾਰਿਆਂ ਦਾ ਤੇ ਰੋਣਾ ਕੱਲਿਆਂ ਦਾ। ਆਹੀ ਹਾਲ ਪੰਜਾਬ ਨਾਲ ਹੋ ਰਿਹਾ। ਦੇਖੋ, ਦੂਜੀਆਂ ਕੰਟਰੀਆਂ ਦਾ ਜਿਹੜਾ ਦਿੱਲੀ ਨਾਲ ਕੰਧ ਲੱਗਦੀ ਆ, ਉਸ ਕਿੰਨਾ ਫਿਕਰ ਆ। ਭਾਰਤ ਹਰ ਮਦਦ ਲਈ ਤਿਆਰ ਹੈ। ਪੰਜਾਬ ਦੂਜਾ ਸੂਬਾ, ਉਹਦੇ ਲਈ ਕੱਖ ਨਹੀਂ ਹੈ। ਨਾ ਅਸੀਂ ਮਦਦ ਲਈ ਤਿਆਰ ਆ, ਨਾ ਸਾਡਾ ਕੋਈ ਟਬੂਟ ਟਵੀਟ ਹੁੰਦਾ। ਦੂਜਿਆਂ ਦਾ ਕਿੰਨਾ ਫਿਕਰ ਆ ਸਾਡੇ ਵੱਡੇ ਸਾਹਿਬ ਨੂੰ। ਸਹੀ ਆ, ਦੇਖੋ, ਸਹੀ ਆ। ਇਹਨੂੰ ਕਹਿੰਦੇ ਨੇ ਵੱਖਵਾਦ, ਕਿਉਂਕਿ ਵੱਡੇ ਸਾਹਿਬ ਤਾਂ ਨਾ ਤਾਂ ਮਣੀਪੁਰ ਗਏ ਆ, ਨਾ ਉੱਥੇ ਕੋਈ ਬੋਲੇ ਆ ਮਣੀਪੁਰ ਵਾਲੇ। ਜਦੋਂ ਇੰਨੀਆਂ ਘਟਨਾਵਾਂ ਹੋਈਆਂ ਨੇ, ਮਣੀਪੁਰ ਤੇ ਪੰਜਾਬ ਦੋਨਾਂ ਨੂੰ ਜੋੜ ਕੇ ਉਹ ਦੇਖੋ, ਤਾਂ ਦੂਜੀ ਕੰਟਰੀ ਦਾ ਕਿੰਨਾ ਫਿਕਰ ਆ ਜੀ, ਦਿੱਲੀ ਨਾਲ ਕੰਧ ਸਾਂਝੀ ਆ। ਸਹੀ ਆ। ਮੋਟਾ ਭਾਈ ਵੀ ਨਹੀਂ ਬੋਲਿਆ। ਮੋਟਾ ਭਾਈ ਬੋਲ ਪੈਂਦਾ ਵੀ ਅਸੀਂ ਪੰਜਾਬ ਨਾਲ ਖੜੇ ਆ, ਅਸੀਂ ਪੰਜਾਬ ਦੀ ਹਰ ਮਦਦ ਲਈ ਤਿਆਰ ਆ। ਨਹੀਂ, ਕਹਿੰਦਾ ਪੰਜਾਬ ਆਪਣੀ ਮਦਦ ਆਪ ਕਰੇ। ਪੰਜਾਬ ਬਾਹਰ ਤਾਂ ਅੜਦਾ ਇਹਨਾਂ ਨਾਲ। ਨਾ ਤਾਂ ਸੈਂਟਰ ਸਰਕਾਰ ਪੰਜਾਬ ਨਾਲ ਆ, ਨਾ ਸੂਬਾ ਸਰਕਾਰ ਪੰਜਾਬ ਨਾਲ ਆ। ਇਹ ਦੋਨੇ ਡੁਬੋ ਰਹੀਆਂ ਪੰਜਾਬ ਨੂੰ। ਬੜੀ ਸਿਆਸਤ ਨਾਲ ਡੋਬਿਆ ਜਾ ਰਿਹਾ ਪੰਜਾਬ ਨੂੰ, ਬੜੀ ਸਿਆਸਤ ਨਾਲ। ਜਦ ਕਿ ਇਹਨਾਂ ਨੂੰ ਪਤਾ ਸੀ ਪਾਣੀ ਪਿੱਛੋਂ ਆ ਰਿਹਾ, ਛੱਡਿਆ ਕਿਉਂ ਨਹੀਂ ਗਿਆ, ਰਿਲੀਜ਼ ਕਿਉਂ ਨਹੀਂ ਕੀਤਾ ਗਿਆ ਹੌਲੀ ਹੌਲੀ? ਸਹੀ ਆ। ਬੜੀ ਮਿਲੀ ਭੁਗਤ ਨਾਲ ਪੰਜਾਬ ਨੂੰ ਡੋਬਿਆ ਗਿਆ। ਹੁਣ ਇਹ ਮਗਰਮੱਛ ਦੇ ਹੰਝੂ ਸਾਡੀ ਸਾਡੀ ਸੂਬਾ ਸਰਕਾਰ ਆ ਨਾ, ਇਹ ਦਿਖਾ ਰਹੀ ਆ। ਤੇ ਇਹੀ ਆ ਸਾਡੀ ਸੈਂਟਰ ਸਰਕਾਰ ਦਾ ਹੈਗਾ, ਮੋਦੀ ਸਾਹਿਬ ਵੀ। ਦੇਖੋ ਕਿੰਨੀ ਫਿਕਰ ਆ ਦੂਜਿਆਂ ਦੀ। ਕਈ ਆਪਣੇ ਘਰੇ ਅੱਗ ਲੱਗੀ ਹੋਵੇ ਨਾ, ਆਪਣੇ ਡੁੱਬਦੇ ਹੋਣ, ਪਹਿਲਾਂ ਆਪਣੇ ਨੂੰ ਬਚਾਈਦਾ ਹੁੰਦਾ। ਤੇ ਉਧਰ ਟਰੰਪ ਸਾਹਿਬ ਕੀ ਕਹਿ ਰਹੇ ਆ? ਡੁੱਬੂ ਕੌਣ? ਪੰਜਾਬ। ਕਿਉਂਕਿ ਪੰਜਾਬ ਨੂੰ ਖਤਮ ਕਿਵੇਂ ਕਰਨਾ? ਸਹੀ ਆ। ਪੰਜਾਬ ਇੱਕ ਖੇਤੀਬਾੜੀ ਵਾਲਾ ਸੂਬਾ, ਠੀਕ ਆ। ਪਹਿਲਾਂ ਤਾਂ ਸਾਡੀ ਸੈਂ- ਸੂਬਾ ਸਰਕਾਰ ਖਤਮ ਕਰਨ ਲੱਗੀ ਹੋਈ ਹੈ ਇਹਨੂੰ, ਫਲਾਨੀ ਨੀਤੀ ਲਿਆ, ਲੈਂਡ ਪੂਲਿੰਗ ਲਿਆ, ਠੀਕ ਆ ਨਾ। ਲਾਲਾ ਜੀ ਹੱਸਦੇ ਪਏ ਨੇ। ਨੁਕਸਾਨ ਤਾਂ ਆਮ ਲੋਕਾਂ ਦਾ ਹੋ ਰਿਹਾ ਨਾ, ਪਰ ਸਾਡੀ ਜਾਗਣ ਦੀ ਸਾਡੇ ਲੋਕਾਂ ਨੂੰ ਲੋੜ ਆ, ਨਵੀਂ ਪਨੀਰੀ ਨੂੰ ਜਾਗਣ ਦੀ ਲੋੜ ਆ। ਕੋਈ ਵੀ ਸਰਕਾਰ ਹੋਵੇ, ਇਹਨਾਂ ਦਾ ਕੰਮ ਲਵੋ, ਇਹਨਾਂ ਦੇ ਮਗਰ ਨਾ ਤੁਰੋ। ਸਹੀ ਆ। ਡੰਡੇ ਝੰਡਾ ਨਾ ਵਸਾਓ ਇਹਨਾਂ ਦਾ। ਦੇਖੋ, ਤੁਹਾਡੇ ਸਾਹਮਣੇ ਆ ਪੋਸਟਾਂ, ਦੇਖ ਲਓ। ਆਪਾਂ ਕੁਛ ਨਹੀਂ ਕਹਿੰਦੇ, ਫਿਰ ਕਹਿੰਦੇ ਲਾ ਕੇ ਗੱਲ ਕਰਦੇ ਆ। ਲਾ ਕੇ ਨਹੀਂ ਗੱਲ ਕਰਦੇ, ਪੋਸਟਾਂ ਤੁਹਾਡੇ ਸਾਹਮਣੇ ਨੇ। ਪੰਜਾਬ ਦਾ ਕਿੰਨਾ ਫਿਕਰ ਆ ਸੂਬਾ ਸਰਕਾਰ ਤੇ ਸੈਂਟਰ ਸਰਕਾਰ ਨੂੰ। ਆਏ ਹਾਏ, ਰੋਣਾ ਹੀ ਆਉਂਦਾ ਓਏ ਰੱਬਾ, ਇੰਨਾ ਫਿਕਰ ਸਾਡਾ ਪੰਜਾਬ ਦਾ ਕਰਦੇ ਆ ਯਾਰ। ਧੰਨਵਾਦ, ਇੰਨਾ ਹੀ ਬਹੁਤ ਆ ਜਿੰਨਾ ਤੁਸੀਂ ਫਿਕਰ ਕਰਦੇ ਪਏ ਹੋ। ਕਈ ਵੱਧ ਘੱਟ ਬੋਲੇਗਾ, ਮਾਫ ਕਰ ਦਿਓ। ਧੰਨਵਾਦ ਜੀ।